ਅਸੀਂ ਸਰ ਸਾਰੇ ਦਿਖਾ ਦਿੰਦੇ ਸਾਰੇ, ਸਾਰੇ ਦਿਖਾ ਦਿੰਦੇ।
ਚੰਗੇ ਭਲੇ ਤਾਂ ਜ਼ਿਆਦਾ ਐਮਰਜੈਂਸੀ ਐਂਬੂਲੈਂਸ ਕਰ ਲਓ।
ਸਾਰੇ ਅਸੀਂ ਵੀ ਤੁਹਾਡੇ ਨਾਲ ਸਰ, ਮੇਰੀ ਗੱਲ ਸੁਣੋ ਜੀ, ਅਸੀਂ ਵੀ ਅਸੀਂ ਵੀ ਕਿਸਾਨ ਅਸੀਂ ਵੀ ਕਿਸਾਨ ਹਾਂ ਜੀ।
ਐਂਬੂਲੈਂਸ ਸਾਨੂੰ ਰੋਕ ਨਹੀਂ ਹੈਗੀ, ਠੀਕ ਹੈ ਨਾ? ਐਂਬੂਲੈਂਸ ਸਾਨੂੰ ਰੋਕ ਨਹੀਂ ਹੈਗੀ। ਉਹ ਬਾਬਾ ਜੀ, ਕਿਸਾਨਾਂ ਦੇ ਘਰੇ ਕੀ ਕਰ ਰਹੇ ਹੋ ਬੈਠੇ? ਜੇ ਕਿਸਾਨਾਂ ਦੇ ਘਰੇ ਕੀ ਕਰ ਰਹੇ ਹੋ ਫਿਰ? ਘਰੇ ਕੀ ਕਰ ਰਹੇ ਹੋ ਜੇ ਕਿਸਾਨ ਹੋ? ਕਮ ਸੇ ਕਮ ਦੇਖੋ ਤਾਂ ਸਹੀ ਨਾ ਵੀ ਸਾਰੇ ਖੜੇ ਨੇ ਵਿਚਾਰੇ।
ਸਾਡਾ ਮਰੀਜ਼ ਤਾਂ ਦੇਖੋ ਸਰ ਜੀ, ਸਾਡਾ ਅਸੀਂ- ਸਾਡਾ ਕਿਹੜਾ ਜੀ ਕਰਦਾ ਜੀ।
ਇਹ ਤਾਂ ਸਾਰੇ ਹੁਣ ਪਤਾ ਕੀ ਹੈ, ਇੱਕ ਜਿਹਦੇ ਕੋਲ ਜਿਹਦੇ ਕੋਲ ਛੇ ਮਹੀਨੇ ਪੁਰਾਣਾ ਕਾਰਡ ਪਿਆ, ਉਹ ਵੀ ਲੈ ਕੇ ਸੜਕ ਤੇ ਖੜਾ ਹੈ।
ਨਹੀਂ ਸਰ ਜੀ, ਜ਼ਰੂਰੀ ਹੈ ਸਾਰੇ ਗੱਲ ਗੱਲ ਤਾਂ ਕਰ। ਨਹੀਂ ਮ- ਮ- ਉਹ ਨਹੀਂ
ਕੋਈ ਐਮਰਜੈਂਸੀ
ਸਾਰੇ ਗੱਡੀ
ਐਂਬੂਲੈਂਸ ਲੈ ਜਾ ਯਾਰ, ਐਂਬੂਲੈਂਸ ਲੈ ਜਾ ਕਰੋ ਭਰਾਵਾ।
ਸਰ ਦੇਖ, ਸਰ ਦੇਖੇ ਦੇਖੇ ਤਾਂ ਸਹੀ ਸਰ।
ਦੇਖੋ ਤੁਸੀਂ
ਯਾਰ ਉਹੀ ਤਾਂ ਫਿਰਦਾ ਸਰਦਾਰ ਉਹ।
ਕੋਈ ਨਹੀਂ ਬਾਬਾ, ਬੈਠੋ, ਕੋਈ ਨਹੀਂ,
ਹਾਂਜੀ, ਠੀਕ ਹੈ ਜੀ।
ਇੱਕ ਮਿੰਟ ਖੜ ਜਾਓ, ਕੋਈ ਨਹੀਂ, ਕੱਢ ਦੇਣੇ, ਕੱਢ ਦੇਣੇ, ਕੱਢ ਦੇਣੇ।
ਦੇਖ ਸਕਦੇ ਹੋ ਪਿੱਛੇ ਜਿਹੜੇ ਮਾਤਾ ਜੀ ਆ ਉਹ ਬਿਮਾਰ ਪਏ ਨੇ ਤੇ ਉਹਨਾਂ ਵੱਲੋਂ ਜਿਹੜੇ ਉਹਨਾਂ ਦੇ ਘਰਦਿਆਂ ਵੱਲੋਂ ਰਿਕੁਐਸਟ ਕੀਤੀ ਗਈ ਹੈ ਤੇ ਹੁਣ ਉਹਨਾਂ ਨੂੰ ਕੱਢਣ ਦਿੱਤਾ ਜਾ ਰਿਹਾ ਇੱਥੋਂ ਦੀ।
ਪਿੱਛੇ ਪੇਸ਼ੈਂਟ ਹੈ, ਪਿੱਛੇ ਪੇਸ਼ੈਂਟ।
ਮੈਂ ਖੁਦ ਹਸਪਤਾਲ ਜਾਣਾ, ਮੈਂ ਤੁਹਾਡੀ ਵੇਟ ਕਰ ਰਿਹਾ, ਮੈਨੂੰ ਜਰਾ ਦੇ ਦਿਓ ਮਹਾਰਾਜ, ਬੇਨਤੀ ਹੈ। ਬਾਬਾ ਜੀ, ਹਸਪਤਾਲ ਤਾਂ ਪਹੁੰਚਣਾ ਨਾ, ਆਪਾਂ ਨਹੀਂ ਪਹੁੰਚਣਾ ਦਿੰਦੇ ਆਪਣੀ ਜੌਬ, ਆਪਾਂ ਕਿਉਂ?
ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆ ਜਾਓ। ਗੱਡੀ ਤਾਂ ਕਰੋ ਸਾਈਡ, ਮਾੜੀ ਜੀ ਕਰੋ, ਮਾੜੀ ਕਰੋ।
ਤੁਸੀਂ ਗੱਡੀ ਸਾਈਡ ਤੇ ਕਰੋ, ਪਿੱਛੇ ਪੇਸ਼ੈਂਟ ਹੈਗਾ ਨਾ ਉਹ ਗੱਡੀ 'ਚ।
ਭਾਜੀ, ਹਸਪਤਾਲ ਅਸੀਂ ਡਾਕਟਰ ਹੀ ਨਹੀਂ ਜਾਵਾਂਗੇ, ਪੇਸ਼ੈਂਟ ਕੀ ਕਰਨਗੇ ਜਾ ਕੇ?
ਤੁਸੀਂ ਕਾਰਡ ਦਿਖਾਤਾ ਇਹਨਾਂ ਨੂੰ?
ਦਿਖਾਤਾ ਭਾਈ, ਸਭ ਕੁਝ ਦਿਖਾਤਾ, ਸਭ ਕੁਝ ਦਿਖਾਤਾ।
ਹੈ ਜੀ?
ਤੁਹਾਡੇ ਨਾਲ ਬੰਦੇ ਖੜੇ ਹੋਣੇ ਚਾਹੀਦੇ ਆ ਯਾਰ।
ਡਾਕਟਰ ਜੀ,
ਸਰ, ਕਿਹੜੀ ਜਗ੍ਹਾ ਜੌਬ ਹੈ ਤੁਹਾਡੀ?
ਭਾਜੀ, ਮੈਂ ਡਾਕਟਰ ਹਾਂ।
ਹਾਂ,
ਇਹ ਤੁਸੀਂ ਨਿਕਲਣ ਨਹੀਂ ਦੋਗੇ ਡਾਕਟਰ ਨੂੰ, ਕੌਣ ਖੜਾ ਹੋਏਗਾ ਤੁਹਾਡੇ ਨਾਲ?
ਕਿਹੜੀ ਜਗ੍ਹਾ ਜੌਬ?
ਛੱਡੋ, ਜਾਣ ਦਿਓ ਯਾਰ।
ਵੀਰ, ਡਾਕਟਰ ਜੀ, ਡਾਕਟਰ ਜੀ, ਡਾਕਟਰ, ਡਾਕਟਰ ਜੀ, ਡਾਕਟਰ, ਗੁੱਸਾ ਨਾ ਕਰੋ, ਜਾਓ, ਜਾਣ ਦੇ ਵੀਰ। ਉਹ ਗੱਡੀ ਰੋਕ ਲਈ ਕਰਨੀ ਹੈ, ਜਾਣ ਦੇ।
ਆ ਜਾਓ।
ਕੋਈ ਗੱਲ ਨਹੀਂ, ਜਾਓ, ਜਾਓ।